ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਜੀ ਇੱਕ ਬਹੁਤ ਹੀ ਵਧੀਆ ਕੱਟ ਪੀਸਾਂ ਦੀ ਵੀਡੀਓ। ਜੋ ਅੱਜ ਅਸੀਂ ਤੁਹਾਨੂੰ ਕੱਟ ਪੀਸ ਸ਼ੋਅ ਕਰਾਂਗੇ ਜੀ, ਰਸੀਆ ਬ੍ਰਾਂਡ ਦੇ ਰਹਿਣਗੇ ਜੀ। ਰਸੀਆ ਬ੍ਰਾਂਡ ਦੇ ਕੱਟ ਪੀਸ ਰਹਿਣਗੇ, ਸਰਦੀਆਂ ਵਾਲੇ ਹੋਣਗੇ ਕੱਟ ਪੀਸ ਜੀ। ਕੱਲ੍ਹ ਸਮਾਂ ਜ਼ਰੂਰ ਨੋਟ ਕੀਤਾ ਜਾਵੇ ਜੀ, ਵੀਰਵਾਰ ਨੂੰ ਜੀ, 21 ਨਵੰਬਰ ਨੂੰ ਸਵੇਰੇ 10 ਵਜੇ ਕੱਟ ਪੀਸ ਓਪਨ ਕੀਤੇ ਜਾਣਗੇ ਜੀ। ਬਹੁਤ ਹੀ ਸੋਹਣੇ ਡਿਜ਼ਾਈਨਾਂ ਦੇ ਵਿੱਚ ਕੱਟ ਪੀਸ ਆਇਆ ਜੀ ਆਪਣੇ ਕੋਲ। ਰਸੀਆ ਬ੍ਰਾਂਡ ਦੇ ਹੋਣਗੇ ਕੱਟ ਪੀਸ ਜੀ। ਕੱਟ ਪੀਸਾਂ ਦਾ ਰੇਟ ਸਾਰਾ ਕੁਝ ਦੱਸਾਂਗੇ ਤੇ ਤੁਹਾਨੂੰ ਸਾਰੇ ਡਿਜ਼ਾਈਨ ਵੀ ਸ਼ੋਅ ਕਰਾਂਗੇ। ਹਾਂਜੀ, ਜੋ ਅੱਜ ਸਾਨੂੰ ਫਸਟ ਟਾਈਮ ਦੇਖ ਰਹੇ ਹੈ ਜੀ, ਸਾਡੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਜੀ। ਕੱਟ ਪੀਸਾਂ ਦਾ ਸਾਡਾ ਮੋਸਟ ਕੰਮ ਹੈ ਜੀ। ਕੱਟ ਪੀਸਸ ਦੀਆਂ ਵੀਡੀਓ ਸਾਡੇ ਇਸ ਚੈਨਲ ਤੇ ਆਉਂਦੀਆਂ ਰਹਿੰਦੀਆਂ ਜੀ ਰੈਗੂਲਰ। ਰੀਸੈਂਟਲੀ ਪਿੱਛੇ ਜੇ ਅਸੀਂ 20-25 ਦਿਨ ਹੋ ਗਏ, ਅਸੀਂ ਕੋਈ ਵੀਡੀਓ ਅਪਲੋਡ ਨਹੀਂ ਕੀਤੀ ਕੱਟ ਪੀਸਾਂ ਦੀ। ਅੱਜ 20-25 ਦਿਨਾਂ ਬਾਅਦ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਜੀ ਕੱਟ ਪੀਸਾਂ ਦੀ ਇੱਕ ਬਹੁਤ ਹੀ ਘੈਂਟ ਆਈਟਮ। ਸ਼ਿਮਰ ਪਸ਼ਮੀਨੇ ਦੇ ਕੱਟ ਪੀਸ ਆਪਣੇ ਕੋਲ ਆ ਚੁੱਕੇ ਹੈ ਜੀ। ਸ਼ਿਮਰ ਪਸ਼ਮੀਨਾ ਰਸੀਆ ਬ੍ਰਾਂਡ ਦੀ ਹੀ ਕੱਟ ਪੀਸ ਹੈ ਜੀ। ਸ਼ਿਮਰ ਪਸ਼ਮੀਨੇ ਦੇ ਡਿਜ਼ਾਈਨ ਬਹੁਤ ਸੋਹਣੇ ਆ ਚੁੱਕੇ ਹੈ। ਪਲੱਸ ਆਪਣੇ ਕੋਲ ਪਲੇਨ ਕੱਟ ਪੀਸ ਵੀ ਆਇਆ ਹੈ ਜੀ ਰਸੀਆ ਬ੍ਰਾਂਡ ਦੇ। ਆ ਤੁਸੀਂ ਦੇਖ ਸਕਦੇ ਹੋ ਜੀ, ਇਹ ਜੋ ਕੱਟ ਪੀਸ ਹੈ ਜੀ, ਰਸੀਆ ਬ੍ਰਾਂਡ ਦੇ ਕੱਟ ਪੀਸ ਹੈ ਜੀ, ਪਲੇਨ ਕੱਟ ਪੀਸ ਹੈ। ਇਹਨਾਂ ਸਾਰੀਆਂ ਚੀਜ਼ਾਂ ਦਾ ਰੇਟ ਆਪਾਂ ਦੱਸਦੇ ਹਾਂ ਜੀ। ਸਭ ਤੋਂ ਪਹਿਲਾਂ ਤੇ ਜੋ ਸਾਨੂੰ ਫਸਟ ਟਾਈਮ ਦੇਖ ਰਹੇ ਆ, ਉਹਨਾਂ ਨੂੰ ਦੱਸ ਦਈਏ ਕਿ ਸਾਡੀ ਸ਼ੋਪ ਮਾਨਸਾ ਦੇ ਵਿੱਚ ਜੀ ਅੰਗਰੇਜ਼ ਮਿੱਤਲ ਵਾਲੀ ਗਲੀ ਦੇ ਵਿੱਚ ਸਥਿਤ ਹੈ। ਤੁਸੀਂ ਬੱਸ ਸਟੈਂਡ ਤੋਂ ਪੈਦਲ 5 ਮਿੰਟ ਦਾ ਰਸਤਾ ਹੈ ਜੀ। ਬਾਜ਼ਾਰ ਵਿੱਚ ਆਓ ਜੀ ਤੇ ਪੀਰਖਾਨਾ ਆ ਜਾਂਦਾ ਜੀ। ਪੀਰਖਾਨੇ ਦੇ ਚਾਰ ਪੰਜ ਦੁਕਾਨਾਂ ਛੱਡ ਕੇ ਪ੍ਰੀਆ ਲਹਿੰਗਾ ਹਾਊਸ ਗਲੀ ਦੇ ਵਿੱਚ ਐਂਟਰ ਹੋ ਕੇ ਜੀ, ਉਸ ਗਲੀ ਦੇ ਵਿੱਚ ਆਪਣੀ ਚੌਥੀ ਪੰਜਵੀਂ ਸ਼ੋਪ ਹੈ ਜੀ, KAKA CLOTH House ਦੇ ਨਾਂ ਹੇਠ। ਤੇ ਤੁਸੀਂ ਜੀ ਸ਼ੋਪ ਤੇ ਵਿਜ਼ਿਟ ਕਰਨਾ ਜੀ 9464196298, 9464196298, ਇਸ ਨੰਬਰ ਤੇ ਫੋਨ ਕਰਕੇ ਸ਼ੋਪ ਤੇ ਵਿਜ਼ਿਟ ਕਰ ਸਕਦੇ ਹੋ। ਅੱਜ ਅਸੀਂ ਤੁਹਾਨੂੰ ਜੋ ਕੱਟ ਪੀਸ ਸ਼ੋਅ ਕਰਾਂਗੇ, ਰਸੀਆ ਬ੍ਰਾਂਡ ਦੇ ਹੋਣਗੇ। ਹਾਂਜੀ, ਇਹ ਜੋ ਪਾਰਸਲ ਦਿਖ ਰਿਹਾ ਜੀ, ਇਹ ਪਲੇਨ ਕੱਟ ਪੀਸ ਦਾ ਹੀ ਹੈ। ਤੁਸੀਂ ਆਹ ਦੇਖ ਸਕਦੇ ਹੋ, ਪਲੇਨ ਕੱਟ ਪੀਸ ਦੇ ਤਿੰਨ ਪਾਰਸਲ ਆਏ ਸੀ ਜੀ। ਦੋ ਪਾਰਸਲ ਅਸੀਂ ਚਿਣ ਚੁੱਕੇ ਹਾਂ ਜੀ, ਇੱਕ ਪਾਰਸਲ ਚਿਣਨ ਵਾਲਾ ਪੈਂਡਿੰਗ ਸੀ ਤੇ ਅਸੀਂ ਵੀਡੀਓ ਅਪਲੋਡ ਕਰਨੀ ਸੀ ਤੇ ਤੁਹਾਨੂੰ ਵੈਸੇ ਹੀ ਦਿਖਾ ਰਹੇ ਹਾਂ। ਹਾਂਜੀ, ਓਪਨ ਕਰ ਦਿਓ ਜੀ। ਰਸੀਆ ਬ੍ਰਾਂਡ ਦੀ ਹੀ ਪਲੇਨ ਕੱਟ ਪੀਸ ਹੋਣਗੇ ਜੀ। ਰੇਟ ਰਹੂ ਇਹਨਾਂ ਦਾ 100 ਰੁਪਏ ਮੀਟਰ, 100 ਰੁਪਏ ਮੀਟਰ ਹੀ ਰੇਟ ਰਹਿਣਾ ਜੀ। ਤੁਸੀਂ ਆਪਦੀ ਇੱਛਾ ਦੇ, 2 ਮੀਟਰ ਤੋਂ ਕੋਈ ਛੋਟਾ ਪੀਸ ਨਹੀਂ ਹੈਗਾ ਜੀ ਇਹਨਾਂ ਦੇ ਵਿੱਚ। ਸਾਰੇ ਜੋ ਕੱਟ ਸਟਾਰਟ ਹੋਊਗੀ ਜੀ ਪਲੇਨ ਕੱਟ ਪੀਸਾਂ ਦੀ ਰਸੀਆ ਦੀ, 2 ਮੀਟਰ ਤੋਂ ਉੱਤੇ ਦੀ ਹੋਊਗੀ। 2 ਮੀਟਰ, 2.5 ਮੀਟਰ, 3 ਮੀਟਰ, 4 ਮੀਟਰ, ਇਹ ਕੱਟਸ ਰਹਿਣਗੇ ਜੀ ਪਸ਼ਮੀਨੇ ਦੀਆਂ, ਰਸੀਆ ਬ੍ਰਾਂਡ ਦੇ ਪਸ਼ਮੀਨੇ ਦੀਆਂ। ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ ਜੀ, ਪਲੇਨ ਪਸ਼ਮੀਨੇ 'ਚ ਕੁਝ ਹੋਰ ਰੰਗ ਵੀ ਐਡ ਹੋਣਗੇ ਜੀ ਕੱਲ੍ਹ।
100 ਰੁਪਏ ਮੀਟਰ ਰੇਟ ਰਹੂਗਾ ਜੀ। ਬਲੈਕ ਕਲਰ ਵੀ, ਮਹਿੰਦੀ ਕਲਰ ਵੀ ਆ ਚੁੱਕਿਆ ਹੈ ਜੀ ਐਂਡ ਪਿਸਤਾ ਸ਼ੇਡ ਵੀ ਆ ਚੁੱਕਿਆ ਹੈ ਜੀ। ਕਾਫੀ ਸ਼ੇਡਸ ਤੁਹਾਨੂੰ ਹੋਰ ਵੀ ਮਿਲ ਜਾਣਗੇ ਜੀ। ਤੇ ਆਹ ਬਾਕੀ ਤੁਸੀਂ ਡਿਸਪਲੇ ਦੇ ਵਿੱਚ ਦੇਖ ਸਕਦੇ ਹੋ ਜੀ, ਜੋ ਕੱਟ ਪੀਸ ਪਲੇਨ ਦੇ ਵਿੱਚ ਰੰਗ ਹੈ ਜੀ। 100 ਰੁਪਏ ਮੀਟਰ ਰੇਟ ਹੈ ਜੀ ਇਹਨਾਂ ਕੱਟ ਪੀਸਾਂ ਦਾ। 5 ਮੀਟਰ ਦਾ ਸੂਟ 500 ਦਾ ਹੋ ਗਿਆ ਜੀ, ਠੀਕ ਹੈ। ਕੱਟ ਪੀਸਾਂ ਦੇ ਵਿੱਚ ਜੇ ਆਪਾਂ ਨੇ ਕੋਈ 2 ਮੀਟਰ ਦਾ ਪੀਸ ਲੈਣਾ ਜੀ, ਥਾਨ ਦੇ ਵਿੱਚੋਂ ਮਿਲਦਾ ਨਹੀਂ ਹੁੰਦਾ ਜੀ, ਤੁਹਾਨੂੰ ਕੱਟ ਪੀਸਾਂ 'ਚੋਂ 2 ਮੀਟਰ ਵੀ ਮਿਲ ਜਾਊਗਾ। 2 ਮੀਟਰ ਦਾ ਰੇਟ ਰਹੂਗਾ ਜੀ 200 ਰੁਪਏ। ਜੇ ਕਿਸੇ ਕਸਟਮਰ ਨੇ 3 ਮੀਟਰ ਲੈਣਾ ਜੀ ਪਸ਼ਮੀਨਾ, ਤਾਂ 3 ਮੀਟਰ ਵੀ ਤੁਹਾਨੂੰ ਮਿਲ ਜਾਊਗਾ ਜੀ। 3 ਮੀਟਰ ਦਾ ਰੇਟ ਰਹਿਣਾ 300 ਰੁਪਏ। ਬ੍ਰਾਂਡ ਵੀ ਕਿਹੜਾ ਜੀ? ਰਸੀਆ ਜੀ। ਹਾਂਜੀ, ਹੁਣ ਜੋ ਦੋ ਗੱਠਾਂ ਨੇ ਇਹ ਜੋ ਪੈਂਡਿੰਗ ਹੈ ਜੀ, ਇਹ ਹੈਗੀ ਹੈ ਜੀ ਪ੍ਰਿੰਟਡ ਪਸ਼ਮੀਨੇ ਦੀਆਂ ਗੱਠਾਂ ਜੀ। ਪ੍ਰਿੰਟਡ ਪਸ਼ਮੀਨੇ ਦੇ ਕੱਟ ਪੀਸ ਹੈ ਜੀ, ਸ਼ਿਮਰ ਉਹ ਵੀ। ਤੇ ਜੋ ਇਹਨਾਂ ਦਾ ਰੇਟ ਰਹਿਣਾ ਜੀ 150 ਰੁਪਏ ਮੀਟਰ, 150 ਰੁਪਏ ਮੀਟਰ ਦੇ ਕੱਟ ਪੀਸ ਹੈ ਜੀ। ਹਾਂਜੀ, ਓਪਨ ਕਰਨੇ ਸਟਾਰਟ ਕਰ ਦਿਓ। ਡਿਜ਼ਾਈਨਿੰਗ ਸਾਰੀ ਲੇਟੈਸਟ ਹੈ ਜੀ, ਜੋ ਨਵੇਂ ਕੱਟ ਪੀਸ ਨਵੇਂ ਡਿਜ਼ਾਈਨ ਬਣੇ ਹੈ ਜੀ, ਰਸੀਆ ਬ੍ਰਾਂਡ ਦੇ ਜੀ। ਆ ਤੁਸੀਂ ਪਹਿਲਾਂ ਲੜਕੇ ਨੇ ਓਪਨ ਕੀਤਾ ਜੀ ਤੇ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ ਜੀ। ਬਹੁਤ ਸੋਹਣੇ ਡਿਜ਼ਾਈਨ ਆਏ ਜੀ ਤੇ ਕੱਲ੍ਹ ਕਰਾਂਗੇ ਓਪਨ ਜੀ। ਤੁਸੀਂ ਦੇਖੋ, ਜੇ ਪਲੇਨ ਪਸ਼ਮੀਨਾ ਲਗਾਉਣਾ ਇਹਨਾਂ ਨਾਲ, ਜਿਵੇਂ 150 ਰੁਪਏ ਮੀਟਰ ਹੈ ਜੀ, 2.5 ਮੀਟਰ ਦੀ ਸ਼ਰਟ ਹੋ ਗਈ 375 ਦੀ ਤੇ 2.5 ਮੀਟਰ ਦੀ ਬੋਟਮ ਲਗਾ ਕੇ ਜੀ 675 ਦਾ ਸੂਟ ਪੈ ਜਾਣਾ ਮੈਚਿੰਗ ਜੀ ਸ਼ਿਮਰ ਪਸ਼ਮੀਨੇ ਦਾ। ਪਲੱਸ ਤੁਸੀਂ ਆਹ ਚੈੱਕ ਕਰ ਸਕਦੇ ਹੋ ਜੀ, ਇਹ ਵੀ 150 ਰੁਪਏ ਮੀਟਰ ਦੇ ਵਿੱਚ ਹੀ ਦਿੱਤਾ ਜਾਊਗਾ। ਵਿੱਚ ਪਸ਼ਮੀਨੇ ਦੇ, ਸ਼ਿਮਰ ਪਸ਼ਮੀਨੇ ਦੇ ਵਿੱਚ ਆਰੀ ਵਰਕ ਦੇ ਵੀ ਕੁਝ ਪੀਸ ਆਪਣੇ ਕੋਲ ਆਏ ਆ, ਵਿੱਚ ਹੀ ਹੋਣਗੇ। ਹਾਂਜੀ, ਇੱਕ ਦੋ ਪੀਸ ਮੇਰੇ ਖਿਆਲ 'ਚ ਹੈ, ਬਾਕੀ ਆਪਾਂ ਪੂਰੀ ਗੱਠ ਖੋਲ੍ਹਦੇ ਹਾਂ, ਫਿਰ ਆਪਾਂ ਨੂੰ ਪ੍ਰੋਪਰ ਜਾਣਕਾਰੀ ਮਿਲੂਗੀ ਕਿੰਨੇ ਕੁ ਪੀਸ ਇਸ 'ਤੇ ਆਏ ਹੈ ਜੀ। ਆ ਤੁਸੀਂ ਦੇਖ ਸਕਦੇ ਹੋ ਜੀ, ਮੋਸਟਲੀ ਡਾਰਕ ਰੰਗ ਆਪਾਂ ਤੁਹਾਨੂੰ ਦੇਵਾਂਗੇ ਸ਼ਿਮਰ ਪਸ਼ਮੀਨੇ ਦੇ ਵਿੱਚ ਜੀ। ਰਸੀਆ ਬ੍ਰਾਂਡ ਦੇ ਰਹਿਣਗੇ ਸਾਰੇ ਕੱਟ ਪੀਸ ਜੀ। ਸਵੇਰੇ ਓਪਨ ਕੀਤੇ ਜਾਣਗੇ 10 ਵਜੇ, ਟਾਈਮ ਜ਼ਰੂਰ ਨੋਟ ਕੀਤਾ ਜਾਵੇ, ਓਪਨ 10 ਵਜੇ ਕੀਤੇ ਜਾਣਗੇ। ਰਸੀਆ ਬ੍ਰਾਂਡ ਦੇ ਹੋਣਗੇ ਕੱਟ ਪੀਸ। ਦਿਨ ਵੀਰਵਾਰ ਜੀ, 21 ਨਵੰਬਰ ਨੂੰ ਜੀ, ਸਵੇਰੇ 10 ਵਜੇ। ਤੇ ਕੱਲ੍ਹ ਸ਼ੋਪ ਖੁੱਲ੍ਹਣ ਦਾ ਸਮਾਂ ਵੀ 9:30 ਵਜੇ ਦਾ ਜੀ, ਇਸ ਕਰਕੇ ਕੱਟ ਪੀਸ ਸਵੇਰੇ 10 ਵਜੇ ਓਪਨ ਕੀਤੇ ਜਾਣਗੇ। ਸਰਦੀਆਂ ਦੇ ਵਿੱਚ ਟਾਈਮਿੰਗ ਚੇਂਜ ਹੋ ਜਾਂਦੀ ਹੈ ਜੀ। ਆਹ ਤੁਸੀਂ ਦੇਖ ਲਓ, ਇਸ ਤਰ੍ਹਾਂ ਮੈਚਿੰਗ ਕੰਪਲੀਟ ਵੀ ਮਿਲ ਜਾਣਗੇ ਤੁਹਾਨੂੰ, ਪ੍ਰੋਪਰ ਮੈਚਿੰਗ ਵੀ ਕੀਤੇ ਕਰਾਏ ਮਿਲ ਸਕਦੇ ਆ ਜੀ ਕੱਟ ਪੀਸ। ਬਸ ਤੁਸੀਂ ਸ਼ੋਪ 'ਤੇ ਵਿਜ਼ਿਟ ਕਰਨਾ ਹੈ ਜੀ ਤੇ ਇਹਨਾਂ ਕੱਟ ਪੀਸਾਂ ਨੂੰ ਪਰਚੇਜ਼ ਕਰਨਾ ਹੈ। ਰੇਟ ਜ਼ਰੂਰ ਧਿਆਨ 'ਚ ਰੱਖਿਆ ਜਾਵੇ ਜੀ। ਜੋ ਸ਼ਿਮਰ ਪਸ਼ਮੀਨੇ ਦੇ ਕੱਟ ਪੀਸਾਂ ਦਾ ਰੇਟ ਹੈ ਜੀ 150 ਰੁਪਏ ਮੀਟਰ ਹੈ ਜੀ। ਕੱਪੜਾ ਬਹੁਤ ਹੀ ਵਧੀਆ ਹੁੰਦਾ ਜੀ। ਲਾਸਟ ਟਾਈਮ ਵੀ ਅਸੀਂ ਲਾਸਟ ਈਅਰ ਵੀ ਬਹੁਤ ਸੇਲ ਕੀਤਾ ਸੀ ਸ਼ਿਮਰ ਪਸ਼ਮੀਨਾ ਰਸੀਆ ਦਾ ਤੇ ਬਹੁਤ ਹੀ ਅੱਛਾ ਰਿਸਪੌਂਸ ਸੀ। ਇਸ ਸਾਲ ਨਵੇਂ ਡਿਜ਼ਾਈਨਿੰਗ ਹੈ ਜੀ ਤੇ ਤੁਸੀਂ ਆਹ ਦੇਖ ਹੀ ਸਕਦੇ ਹੋ ਜੀ, ਨਵੇਂ ਡਿਜ਼ਾਈਨ ਹੈ ਜੀ ਸਾਰੇ A to।
ਬਹੁਤ ਹੀ ਵਧੀਆ ਬ੍ਰਾਂਡ ਦਾ ਮਾਲ ਜੀ, ਸ਼ਿਮਰ ਪਸ਼ਮੀਨੇ ਦਾ ਜੀ, ਤੇ 150 ਰੁਪਏ ਮੀਟਰ, 750 ਰੁਪਏ ਦਾ। ਜੇ ਕੋਈ ਆਲ ਓਵਰ ਸੂਟ ਲੈਣਾ ਚਾਹੁੰਦਾ, 750 ਦਾ ਬਣਨਾ ਜੀ। ਮੈਚਿੰਗ ਕਰਕੇ ਲੈਣਾ ਚਾਹੁੰਦਾ ਜੀ, 675 ਦਾ ਬਣਨਾ ਜੀ। ਬਾਕੀ ਕੋਈ 4 ਮੀਟਰ ਦਾ ਪੀਸ ਲੈਣਾ ਚਾਹੁੰਦਾ ਜੀ, 600 ਰੁਪਏ ਦਾ ਬਣਨਾ ਜੀ। ਹਰ ਤਰ੍ਹਾਂ ਦੀ ਫੈਸਿਲਿਟੀ ਤੁਹਾਨੂੰ ਮਿਲੂਗੀ ਇਹਨਾਂ ਕੱਟ ਪੀਸਾਂ ਦੇ ਵਿੱਚ। 800 ਤੱਕ ਤੁਹਾਡਾ ਹਾਈਐਸਟ ਜਾਣਾ ਜੀ ਇਹ ਸੂਟ, ਕੋਈ ਮੈਚਿੰਗ ਕਰਕੇ ਲੈਣਾ ਚਾਹੁੰਦਾ ਜੀ। 150 ਰੁਪਏ ਮੀਟਰ ਰੇਟ ਹੈ ਜੀ। ਪਲੇਨ ਕੱਟ ਪੀਸ ਵੀ ਆਪਣੇ ਕੋਲ ਰਸੀਆ ਬ੍ਰਾਂਡ ਦੇ ਆਏ ਹੋਏ ਹੈ ਜੀ। ਤੁਹਾਨੂੰ ਬਾਕੀ ਆ ਪਲੇਨ ਕੱਪੜਾ ਦਿਖ ਹੀ ਰਿਹਾ ਇਸ ਤਰ੍ਹਾਂ, ਇਹ ਮੈਚਿੰਗ ਵੀ ਹੋ ਜਾਣਗੇ ਜੀ। ਹਾਂਜੀ, ਸੈਕਿੰਡ ਗੱਠ ਪਿੱਛੇ ਕਰਕੇ ਓਪਨ ਕਰ ਦਿਓ। ਬਹੁਤ ਡਿਜ਼ਾਈਨ ਹੈ ਜੀ, ਮੋਸਟਲੀ ਚਾਰਟ ਵੀ ਬਹੁਤ ਪਿਆਰਾ ਹੈ ਜੀ, ਡਾਰਕ ਚਾਰਟ ਹੀ ਹੈ। ਸੈਕਿੰਡ ਗੱਠ ਓਪਨ ਕਰ ਰਹੇ ਹਾਂ ਜੀ ਆਪਾਂ ਸ਼ਿਮਰ ਪਸ਼ਮੀਨੇ ਦੀ। 150 ਰੁਪਏ ਮੀਟਰ ਰੇਟ ਰਹਿਣਾ ਜੀ, 150 ਰੁਪਏ ਮੀਟਰ ਰੇਟ ਜੀ। ਬਹੁਤ ਵਧੀਆ ਮਾਲ ਨਿਕਲਿਆ ਜੀ, ਬਹੁਤ ਹੀ ਜ਼ਿਆਦਾ ਵਧੀਆ। ਪੂਰੇ 25 ਦਿਨਾਂ ਬਾਅਦ ਅਸੀਂ ਕੱਟ ਪੀਸ ਓਪਨ ਕਰ ਰਹੇ ਹਾਂ ਜੀ। ਇਸ ਤੋਂ ਪਹਿਲਾਂ ਸਾਡੀ ਕੋਈ ਵੀਡੀਓ ਅਪਲੋਡ ਨਹੀਂ ਹੋਈ ਸੀ ਕੱਟ ਪੀਸਸ ਦੀ। ਹਾਂਜੀ, ਕੱਲ੍ਹ ਸਵੇਰੇ 10 ਵਜੇ ਸ਼ਿਮਰ ਪਸ਼ਮੀਨਾ, ਉਹ ਵੀ ਰਸੀਆ ਬ੍ਰਾਂਡ ਦਾ। ਬ੍ਰਾਂਡ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ ਜੀ, ਬ੍ਰਾਂਡ ਬਹੁਤ ਹੀ ਅੱਛਾ ਹੈ ਜੀ ਇਹ ਰਸੀਆ। ਤੇ ਤੁਸੀਂ ਇਸ ਦੇ ਜੋ ਚਾਰਟ ਹੁੰਦੇ ਆ ਜੀ, ਡਿਜ਼ਾਈਨਿੰਗ ਹੁੰਦੀ ਹੈ, ਅਲਟੀਮੇਟ ਹੁੰਦੀ ਹੈ ਜੀ। 150 ਰੁਪਏ ਮੀਟਰ ਦੇ ਵਿੱਚ ਤੁਹਾਨੂੰ ਇਹ ਕੱਟ ਪੀਸ ਮਿਲਣਗੇ ਜੀ। ਆਹ ਦੇਖੋ ਕਿੰਨੇ ਅਲਟੀਮੇਟ ਡਿਜ਼ਾਈਨ ਨਿਕਲ ਰਹੇ ਹੈ ਜੀ ਕੱਟ ਪੀਸਾਂ ਦੇ ਵਿੱਚ ਜੀ। ਔਨਲਾਈਨ ਡਿਲੀਵਰੀ ਨਹੀਂ ਹੈਗੀ ਜੀ ਕੱਟ ਪੀਸਾਂ ਦੀ, ਕਿਉਂਕਿ ਇਹਦੇ ਵਿੱਚ ਸਾਰੀਆਂ ਤਰ੍ਹਾਂ ਦੀਆਂ ਕੱਟਸ ਹੁੰਦੀ ਹੈ ਜੀ। 1 ਮੀਟਰ ਤੋਂ ਲੈ ਕੇ ਜੀ 5 ਮੀਟਰ ਤੱਕ ਦੇ ਪੀਸਸ ਹੁੰਦੇ ਆ, ਤੇ ਸਾਨੂੰ ਨਹੀਂ ਪਤਾ ਹੁੰਦਾ ਕਿ ਕਿਹੜਾ ਪੀਸ ਕਿੰਨੇ ਮੀਟਰ ਦਾ ਹੈ। ਇਸ ਕਰਕੇ ਔਨਲਾਈਨ ਡਿਲੀਵਰੀ ਨਹੀਂ ਹੁੰਦੀ ਜੀ ਕੱਟ ਪੀਸਸ ਦੀ, ਪੋਸੀਬਲ ਨਹੀਂ ਹੈਗੀ ਜੀ। ਤੁਸੀਂ ਸ਼ੋਪ ਤੇ ਆ ਕੇ ਹੀ ਇਹ ਕੱਟ ਪੀਸ ਖਰੀਦ ਸਕਦੇ ਹੋ। ਆਹ ਤੁਸੀਂ ਦੇਖ ਸਕਦੇ ਹੋ, ਮੋਸਟਲੀ ਵੱਡਾ ਮਾਲ ਸਾਰਾ, ਮੋਸਟਲੀ ਜੋ ਮਾਲ ਦਿਖ ਰਿਹਾ ਜੀ ਸਾਨੂੰ, ਮੋਸਟਲੀ ਵੱਡਾ ਦਿਖ ਰਿਹਾ ਕੱਟ ਪੀਸਾਂ ਦੇ ਵਿੱਚ। ਦੋ ਪਾਰਸਲ ਆਪਣੇ ਕੋਲ ਸ਼ਿਮਰ ਪਸ਼ਮੀਨੇ ਦੇ ਕੱਟ ਪੀਸਾਂ ਦੇ ਹੈ, ਤਿੰਨ ਪਾਰਸਲ ਆਪਣੇ ਕੋਲ ਹੈਗੇ ਪਲੇਨ ਪਸ਼ਮੀਨੇ ਦੇ ਕੱਟ ਪੀਸਾਂ ਦੇ। ਇਹ ਜੋ ਮਾਲ ਦਿਖ ਰਿਹਾ ਜੀ, ਸਵੇਰੇ ਤੁਹਾਨੂੰ ਇਸ ਤਰ੍ਹਾਂ ਲੱਗਿਆ ਹੋਇਆ ਮਿਲੂਗਾ ਜੀ। ਹਾਂਜੀ, ਦੁਬਾਰਾ ਇੱਕ ਵਾਰ ਰਿਪੀਟ ਕਰਦੇ ਹਾਂ ਜੀ, ਜੋ ਰਸੀਆ ਦੇ ਪਲੇਨ ਕੱਪੜਾ ਰਹੂਗਾ ਜੀ 100 ਰੁਪਏ ਮੀਟਰ ਦੇ ਵਿੱਚ। ਜੋ ਸ਼ਿਮਰ ਪਸ਼ਮੀਨੇ ਦੇ ਕੱਟ ਪੀਸ ਆਇਆ ਜੀ, ਸਾਰੇ ਸ਼ਿਮਰ ਪਸ਼ਮੀਨੇ ਦੇ ਕੱਟ ਪੀਸ ਹੈ, ਦੋ ਪਾਰਸਲ ਆਪਣੇ ਕੋਲ। ਇਹ 150 ਰੁਪਏ ਮੀਟਰ ਰਹਿਣਗੇ ਜੀ। 1 ਮੀਟਰ ਤੋਂ ਲੈ ਕੇ 5 ਮੀਟਰ ਤੱਕ ਦੀ ਕੱਟ ਰਹੂਗੀ ਇਹਨਾਂ ਪੀਸਾਂ ਦੀ। ਪਲੱਸ ਕੱਟ ਪੀਸ ਕੱਲ੍ਹ ਸਵੇਰੇ 10 ਵਜੇ ਓਪਨ ਕੀਤੇ ਜਾਣਗੇ। ਸਵੇਰੇ 10 ਵਜੇ ਕੱਟ ਪੀਸ ਓਪਨ ਕੀਤੇ ਜਾਣਗੇ। ਦੁਕਾਨ ਖੁੱਲ੍ਹਣ ਦਾ ਸਮਾਂ ਕੱਲ੍ਹ 9:30 ਵਜੇ ਦਾ ਜੀ। ਹਾਂਜੀ, ਇਸ ਤੋਂ ਇਲਾਵਾ ਜੀ ਹੁਣ ਰੈਗੂਲਰ ਸਾਡੀਆਂ ਵੀਡੀਓਜ਼ ਆਉਂਦੀਆਂ ਰਹਿਣਗੀਆਂ ਕੱਟ ਪੀਸਸ ਦੀਆਂ, ਰੈਗੂਲਰ ਪੀਸਸ ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ ਜੀ। ਵਧੀਆ ਤੋਂ ਵਧੀਆ ਬ੍ਰੈਂਡ ਦੇ ਕੱਟ ਪੀਸ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਸਰਦੀਆਂ ਦੇ ਲਈ। ਸਰਦੀ ਸਟਾਰਟ ਹੋ ਚੁੱਕੀ ਹੈ ਜੀ। ਕਸਟਮਰ ਦੀ ਬਹੁਤ ਡਿਮਾਂਡ ਸੀ ਕਿ ਤੁਸੀਂ ਸਰਦੀ ਵਾਲੇ ਪੀਸ ਲੈ ਕੇ ਆਓ, ਸੋ ਕਸਟਮਰ ਦੀ ਡਿਮਾਂਡ ਦੇ ਉੱਤੇ ਅਸੀਂ ਸਰਦੀ ਵਾਲੇ ਕੱਟ ਪੀਸ ਲੈ ਕੇ ਆਏ ਹਾਂ ਜੀ। ਇਸ ਤੋਂ ਬਾਅਦ ਤੁਹਾਨੂੰ ਹਰ ਤਰ੍ਹਾਂ ਵੱਖੋ ਵੱਖਰੇ ਤਰ੍ਹਾਂ ਦੇ ਕੱਪੜੇ ਮਿਲਦੇ ਰਹਿਣਗੇ ਜੀ ਕੱਟ ਪੀਸਾਂ ਦੇ ਵਿੱਚ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਐਂਡ ਲਾਈਕ ਜਰੂਰ ਕਰਿਆ ਕਰੋ ਵੀਡੀਓ ਨੂੰ, ਤੇ ਕਮੈਂਟ ਵੀ ਬਹੁਤ ਵਧੀਆ ਕਰਿਆ ਕਰੋ ਤਾਂ ਜੋ ਸਾਡਾ ਹੌਸਲਾ ਹੋਰ ਵੱਧ ਸਕੇ। ਹਾਂਜੀ, ਤੇ ਤੁਸੀਂ ਬਹੁਤ ਸਪੋਰਟ ਕਰਦੇ ਹੋ ਜੀ ਸਾਰੇ, ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਕੱਲ੍ਹ ਸਵੇਰੇ 10 ਵਜੇ ਕੱਟ ਪੀਸ ਕੀਤੇ ਜਾਣਗੇ ਓਪਨ ਜੀ। ਧੰਨਵਾਦ ਜੀ।